ਫੜ ਲਵਾਂਗੇ
ਕਿਆ ਬਾਬਾ
ਉਹ ਠੀਕ ਆ ਸਿਰ
ਉਹ ਪਹੁੰਚ ਗਏ ਸੀ ਤੇਰੇ ਪੈਸੇ ਦੇ ਦੇ ਸੀਗੇ ਉਹਨੇ।
ਉਹ ਚੱਲ ਚੰਗੀ ਗੱਲ ਆ ਯਾਰ, ਨਗਰ ਦੇ ਭੈਣ ਭਾਈਆਂ ਦੇ ਨਾਲ ਮਿਲ ਕੇ ਚੱਲਣਾ ਚਾਹੀਦਾ।
ਹਾਂ ਹਾਂ। ਉਹ ਦੱਸਤਾ ਸੀ ਉਹਨੇ ਕਹਿੰਦਾ ਬਾਬੇ ਨੇ ਤੇ
ਕਿੰਨੀ ਕਿ ਸਰਦਾ ਸੀਗੀ 50 ਕੁ ਰੁਪਏ ਮੈਂ ਤਾਂ ਪਾਏ ਆ ਆਪਦੇ ਹਿੱਸੇ ਦੇ। ਤੇ ਉਹ ਸਿਰਾ ਇਹ ਬਾਤ-ਬੂਸ ਕਾਹਦੀ ਇਕੱਠੀ ਕਰਦੇ ਫਿਰਦੇ ਆ?
ਹਾਂ ਹਾਂ। ਓਏ ਬਾਬਾ ਨਾ ਕੀ ਹੋਇਆ, ਆਪਣੇ ਨਾ ਜਨਸੰਖਿਆ ਵੱਧ ਗਈ।
ਹਾਂ ਭਾਈ ਵੱਧ ਗਈ ਹਾਂ।
ਠੀਕ ਆ। ਹੁਣ ਕੰਮ ਕੋਈ ਕਰਦਾ ਨਹੀਂ। ਇਹਦਾ ਕਰਕੇ ਕਰਜ਼ਾ ਚੜੀ ਜਾਂਦਾ ਸਿਰ ਪੰਜਾਬ ਦੇ ਉੱਤੇ।
ਕੰਮ ਕੰਮ ਸ਼ੇਰਾ ਕਿੱਥੇ, ਕੰਮ ਦਾ ਕੋਈ ਹੱਥ ਨਹੀਂ ਲਾਉਂਦਾ। ਹਾਂ ਠੀਕ ਆ, ਸਹੀ ਆ ਭਾਈ ਸਹੀ ਆ
ਹੈਂ ਖਾਣ ਪੀਣ ਵਾਲੇ ਤਾਂ ਬਾਹਲੇ ਆ, ਕੰਮ ਵਾਲਾ ਕੋਈ ਹੈ ਹੀ ਨਹੀਂ।
ਨਾ ਕੰਮ ਵਾਲਾ ਹੈ ਨਹੀਂ ਭਾਈ ਅੱਛਾ।
ਉਹਦਾ ਕਰਕੇ ਅਸੀਂ ਹੁਣ ਬਾਸ਼ ਪਾਈ ਆ। ਪੈਸੇ ਇਕੱਠੇ ਕਰਕੇ।
ਅੱਛਾ, ਕੋਈ ਰੁਜ਼ਗਾ- ਰੁਜ਼ਗਾਰ ਦੇਵੋਗੇ ਫਿਰ?
ਜਿੰਨੇ ਨਹੀਂ ਨਹੀਂ ਜਿਹੜੇ ਇਹ ਬੇਲੜ ਜੇ ਆ, ਮੰਡੀਰ ਜੀ ਬੇਲੜ ਜੀ ਆ, ਬੁੜੇ ਬਾੜੇ ਜੇ ਜਿਹਦੇ ਹੱਡ ਗੋਡੇ ਜੇ ਤੁਰਦੇ ਨਹੀਂ, ਇਹਨਾਂ ਨੂੰ ਫੜ ਕੇ ਸਾਰਿਆਂ ਨੂੰ ਸਿੱਟ ਕੇ ਆਵਾਂਗੇ ਸਤਲੁਜ ਦਰਿਆ 'ਚ, ਆਪੇ ਪਾਕਿਸਤਾਨ ਵੀ ਨਹੀਂ ਟੱਪ ਜਾਣਗੇ।
ਹਾਂ। ਅੱਛਾ। ਅੱਛਾ।
ਉਹ ਤੈਨੂੰ ਕੀ ਹੋ ਗਿਆ ਬਾਬਾ?
ਫੜੋ ਫਿਰ ਫੜੋ ਓਏ
ਉਹ ਫੜ ਲੈ ਇਹਨੂੰ।
ਬਸ।
ਟੂਈ ਓਏ ਟੂਈ ਬੁੱਢੇ ਹੱਡ ਹੋ ਗਏ।
ਕਿਵੇਂ ਬਾਬਾ?
ਠੀਕ ਆ ਭਾਈ।
ਕਿਵੇਂ ਬਾਹਲਾ ਡਾਉਣ ਜਿਹਾ ਲੱਗਦਾ?
ਉਹ ਪੁੱਛਣਾ ਭਰਾ, ਹੁਣ ਤਾਂ ਢੂਹੀ ਦੁਖੀ ਜਾਂਦੀ ਆ, ਗੋਡੇ ਕੰਮ ਨਹੀਂ ਕਰਦੇ। ਬਸ ਹੁਣ ਤਾਂ ਉਹ ਸੱਚੇ ਪਾਤਸ਼ਾਹ ਨੂੰ ਕਹਿਣੇ ਆ ਆਪਣੇ ਚਰਨਾਂ 'ਚ ਸੱਦ ਇਹ ਮੇਰਾ ਮਾਲਕ ਆ। ਬਹੁਤ ਔਖਾ, ਬਹੁਤ ਔਖਾ।
ਚਾ ਔਖੇ ਹੋ ਜਾਂਦਾ ਬੁੜੇ ਹੋ ਕੇ ਤਾਂ ਹਨਾ।
ਹੋਰ ਔਖਾ ਹੋਇਆ
ਆਇਆ ਜਸਵਿੰਦਰ, ਚੱਲੀਏ ਯਾਰ ਆਪਾਂ ਤਾਂ।
ਬਾਬਾ ਉਹ ਠੀਕ ਆ ਸ਼ੇਰਾ।
ਬੜਾ ਡਾਊਨ ਜਾ ਹੋਇਆ ਬੈਠਾ।
ਉਹ ਪੁੱਛਣਾ ਬਸ, ਹੁਣ ਤਾਂ ਦਿਨ ਕੱਟਣੇ ਹੀ ਕਰਦੇ ਆ ਸ਼ੇਰਾ।
ਆ ਯਾਰ ਮਰੀਰ ਜੀ ਰੋਜ਼ ਬਾਸ਼ ਪਾ ਲੈਂਦੀ ਆ, ਕੀ ਹੱਲ ਕਰਕੇ ਇਹਨਾਂ ਦਾ?
ਓਏ ਵਾਸਤਾ ਸ਼ੇਰਾ ਹੁਣ ਆਇਆ ਹੁੰਦਾ ਹੈ ਜੋ ਚਾਰ ਭੈਣ ਭਾਈ ਆ ਜਾਣ ਖਾਲੀ ਨਾ ਮੋੜੇ। ਸਿਆਣੇ ਦੱਸਦੇ ਆ ਵੀ ਖਾਲੀ ਨਹੀਂ ਮੋੜਨੇ ਚਾਹੀਦੇ ਨਗਰ ਦੇ ਵਿੱਚੋਂ।
ਮੈਂ ਹਾਂ, ਮੈਂ ਮੈਂ ਪ- ਦੱਸਿਆ ਹੀ ਨਹੀਂ।
ਹੋਊਗੀ ਲੋੜ ਇਹਨਾਂ ਨੂੰ ਕੋਈ ਕੋਈ ਹੋਣਗੇ ਜਥੇਬੰਦੀ ਦੇ। ਅੱਛਾ
200 ਰੁਪਏ ਦੇਤਾ, ਬਾਅਦ ਚੱਲ ਲੈ ਜਾਓ।
ਚਲ ਕੋਈ ਨਹੀਂ ਸ਼ੇਰਾ, ਨਗਰ ਦੇ ਜੋ ਨਗਰ ਨੇ ਕਰਤਾ ਸਹੀ ਹੁੰਦਾ ਗਾ।
ਤੂੰ ਵੀ ਪਾ ਦੇ ਪੂਰਾ।
ਉਹ ਮੇਰੇ ਕੋਲੇ ਤਾਂ 20 50 ਰੁਪਏ ਹੋਣਗੇ।
ਦੇ ਦੇ। ਉਹ ਥੱਕ ਕੇ ਮੈਂ ਸਾਰਾ ਆਏਗਾ ਖਾ ਦੇ ਬਸ। ਠੀਕ, ਚੱਲ ਮੈਂ ਐਂ ਕਰੂੰ, ਤੇਰੇ ਨਾਲ ਖਾ ਦੂੰ ਚੰਗਾ।
ਉਹ ਲਿਖਾਉਣਾ ਲਿਖਾ ਦੀ ਨਾ ਤਾਂ ਹੁਣ ਰੱਬ ਨੂੰ ਪਤਾ ਸਿਰਾ।
ਕੋਈ ਨਾ ਕੋਈ ਨਾ, ਰੱਬ ਹੈ ਹੌਸਲਾ ਰੱਖ ਹੈ ਲੋੜ ਹੈ ਤੈਨੂੰ ਪਿੰਡ ਦੀ।
ਓਏ ਹੌਸਲਾ ਕਿੱਥੇ ਆ ਹੁਣ ਹੁਣ ਤਾਂ ਬਸ ਦਿਨ ਕੱਟਣਾ ਕਰਦੇ ਆ ਸਿਰਾ ਛੋਟੇ ਵਰਗੇ ਦੇ।
ਕਿਆ ਬਾਬਾ?
ਉਹ ਠੀਕ ਆ ਸਿਰ।
ਉਹ ਪਹੁੰਚ ਗਏ ਸੀ, ਤੇਰੇ ਪੈਸੇ ਦੇ ਦੇ ਸੀਗੇ ਉਹਨੇ।
ਉਹ ਚੱਲ ਚੰਗੀ ਗੱਲ ਆ ਯਾਰ, ਨਗਰ ਦੇ ਭੈਣ ਭਾਈਆਂ ਦੇ ਨਾਲ ਮਿਲ ਕੇ ਚੱਲਣਾ ਚਾਹੀਦਾ।
ਹਾਂ ਹਾਂ। ਉਹ ਦੱਸਤਾ ਸੀ ਉਹਨੇ ਕਹਿੰਦਾ ਬਾਬੇ ਨੇ ਦਿੱਤੇ
ਕਿੰਨੀ ਕਿ ਸਰਦਾ ਸੀਗੀ 50 ਕੁ ਰੁਪਏ ਮੈਂ ਤਾਂ ਪਾਏ ਆ ਆਪਦੇ ਹਿੱਸੇ ਦੇ। ਤੇ ਉਹ ਸਿਰਾ ਇਹ ਬਾਤ-ਬੂਸ ਕਾਹਦੀ ਇਕੱਠੀ ਕਰਦੇ ਫਿਰਦੇ ਆ?
ਹਾਂ ਹਾਂ। ਓਏ ਬਾਬਾ ਨਾ ਕੀ ਹੋਇਆ, ਆਪਣੇ ਨਾ ਜਨਸੰਖਿਆ ਵੱਧ ਗਈ।
ਹਾਂ ਭਾਈ ਵੱਧ ਗਈ ਹਾਂ।
ਠੀਕ ਆ। ਹੁਣ ਕੰਮ ਕੋਈ ਕਰਦਾ ਨਹੀਂ। ਇਹਦਾ ਕਰਕੇ ਕਰਜ਼ਾ ਚੜੀ ਜਾਂਦਾ ਸਿਰ ਪੰਜਾਬ ਦੇ ਉੱਤੇ।
ਕੰਮ ਕੰਮ ਸਿਰਾ ਕਿੱਥੇ, ਕੰਮ ਦਾ ਕੋਈ ਹੱਥ ਨਹੀਂ ਲਾਉਂਦਾ। ਹਾਂ ਠੀਕ ਆ, ਸਹੀ ਆ ਭਾਈ ਸਹੀ ਆ
ਹੈਂ ਖਾਣ ਪੀਣ ਵਾਲੇ ਤਾਂ ਬਾਹਲੇ ਆ, ਕੰਮ ਵਾਲਾ ਕੋਈ ਹੈ ਹੀ ਨਹੀਂ।
ਨਾ ਕੰਮ ਵਾਲਾ ਹੈ ਨਹੀਂ ਭਾਈ ਅੱਛਾ।
ਉਹਦਾ ਕਰਕੇ ਅਸੀਂ ਹੁਣ ਬਾਸ਼ ਪਾਈ ਆ। ਪੈਸੇ ਇਕੱਠੇ ਕਰਕੇ।
ਅੱਛਾ, ਕੋਈ ਰੁਜ਼ਗਾ- ਰੁਜ਼ਗਾਰ ਦੇਵੋਗੇ ਫਿਰ?
ਜਿੰਨੇ ਨਹੀਂ ਨਹੀਂ ਜਿਹੜੇ ਇਹ ਬੇਲੜ ਜੇ ਆ, ਮੰਡੀਰ ਜੀ ਬੇਲੜ ਜੀ ਆ, ਬੁੜੇ ਬਾੜੇ ਜੇ ਜਿਹਦੇ ਹੱਡ ਗੋਡੇ ਜੇ ਤੁਰਦੇ ਨਹੀਂ, ਇਹਨਾਂ ਨੂੰ ਫੜ ਕੇ ਸਾਰਿਆਂ ਨੂੰ ਸਿੱਟ ਕੇ ਆਵਾਂਗੇ ਸਤਲੁਜ ਦਰਿਆ 'ਚ।
ਹਾਂ। ਅੱਛਾ। ਅੱਛਾ। ਆਏ ਕਿਵੇਂ ਫੜ ਲਓਗੇ?
Oh, no, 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 no.